ਆਮ ਪਾਰਟੀ ਦੇ ਕਹਿਣ ਤੇ ਹੋਣ ਡਿਆ।
ਹੁਣ ਤੁਸੀਂ ਕੀ ਚਾਹੁੰਦੇ ਜੀ, ਜਿਹੜੇ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੇ ਨਾਲ ਤੁਹਾਡੇ ਪਰਿਵਾਰ ਦੇ ਨਾਲ ਜਿਹੜੇ ਧੱਕੇ ਦੇ
ਅਸੀਂ ਉਹ ਕਹਿਣਾ ਚਾਹੁੰਦੇ ਉਹਨਾਂ ਨੂੰ ਛਡਵਾਓ। ਬਿਨਾਂ ਮਤਲਬ ਤੋਂ ਲੈ ਗਏ ਆ, ਸਾਨੂੰ ਕੋਈ ਕਾਗਜ਼ ਪੱਤਰ ਕੁਛ ਨਹੀਂ ਵਿਖਾਇਆ, ਕੁਛ ਦੱਸਣ ਨਹੀਂ ਦੇ। ਪੀਓ ਪੀਓ ਕਰੀ ਜਾਂਦੇ, ਕੋਈ ਪੀਓ। ਭਾਈ, ਇਹ ਕਾਗਜ਼ ਮੰਗਣ ਦੇ, ਕੁਛ ਸਾਨੂੰ ਕਾਗਜ਼ ਨਹੀਂ ਵਿਖਾਇਆ, ਤੁਸੀਂ ਕੁਛ ਨਹੀਂ ਵਿਖਾਇਆ। ਮੁਰਦਾਬਾਦ। ਡਾਕੂਮੈਂਟ ਵਿਖਾਇਆ ਵਾ, ਲੈ ਕੇ ਗਾਂਹ ਗਏ, ਤਿੰਨ ਗੱਡੀਆਂ ਲੈ ਕੇ ਆਏ। ਇਹ ਸਾਰਾ ਕੁਝ ਆਮ ਪਾਰਟੀ ਦੇ ਕਹਿਣ ਤੇ ਹੋਣ ਡਿਆ।
ਹੁਣ ਤੁਸੀਂ ਕੀ ਚਾਹੁੰਦੇ ਜੀ, ਜਿਹੜੇ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੇ ਨਾਲ ਤੁਹਾਡੇ ਪਰਿਵਾਰ ਦੇ ਨਾਲ ਜਿਹੜੇ ਧੱਕੇ
ਅਸੀਂ ਉਹ ਕਹਿਣਾ ਚਾਹੁੰਦੇ ਉਹਨਾਂ ਨੂੰ ਛਡਵਾਓ। ਬਿਨਾਂ ਮਤਲਬ ਤੋਂ ਲੈ ਗਏ ਆ, ਸਾਨੂੰ ਕੋਈ ਕਾਗਜ਼।
ਸਾਡੇ 40 ਨੰਬਰ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਆ ਬਿੱਲਾ ਭਾਜੀ, ਜਿਨ੍ਹਾਂ ਨੂੰ ਫੜ ਲਿਆ ਵਾ। ਤੇ ਜੇ ਜੀ ਕੋਈ ਪੁਰਾਣਾ ਕਹਿੰਦੇ ਕੇਸ ਆ, ਦੇਖੋ ਚੋਣ ਜਾਬਤਾ ਲੱਗਾ ਤੇ ਪਹਿਲਾਂ ਹੀ ਕਾਗਜ਼ ਵੈਰੀਫਾਈ ਹੋ ਜਾਂਦੇ ਹੁੰਦੇ ਆ, ਪਰ ਬੜੇ ਦੁੱਖ ਦੀ ਗੱਲ ਆ, ਉਹਨਾਂ ਨੂੰ ਫੜ ਕੇ ਨਜਾਇਜ਼ ਧੱਕੇਸ਼ਾਹੀ ਔਰ ਗੁੰਡਾਗਰਦੀ ਕੀਤੀ ਜਾ ਰਹੀ ਆ, ਉਹਨਾਂ ਨੂੰ ਫੜ ਕੇ ਜਿਹੜਾ ਵਾ ਲੈ ਗਏ ਆ। ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਵੀ ਸੀਪੀ ਸਾਹਿਬ, ਜਿੱਦਾਂ ਉਹਨੂੰ ਫੜਿਆ ਉਦਾਂ ਛੱਡ ਦਿੱਤਾ ਜਾਵੇ। ਇਲੈਕਸ਼ਨਾਂ 4 ਦਿਨ ਲੰਘ ਜਾਣੀਆਂ। ਬਹੁਤ ਜ਼ਿਆਦਾ ਪੁਲਿਸ ਦੀ ਜਿਹੜੀ ਆ ਗੁੰਡਾਗਰਦੀ, ਕਾਰਪੋਰੇਸ਼ਨ ਦੀਆਂ ਚੋਣਾਂ ਅਮਨ ਸ਼ਾਂਤੀ ਨਾਲ ਹੋਣੀਆਂ ਲੜਨ, ਕਿਸੇ ਨੂੰ ਕੁੱਟਮਾਰ ਕਰਨੀ ਜਾਂ ਕਿਸੇ ਨੂੰ ਚੁੱਕ ਕੇ ਖੜਨਾ ਵਾ, ਇਹ ਕੰਮ ਜਿਹੜੇ ਬੰਦ ਕੀਤੇ ਜਾਣ। ਬਿਲਕੁਲ ਚੋਣਾਂ ਦੇ ਵਿੱਚ ਹੀ ਵੇਖੋ 2015 ਦਾ ਕਹਿੰਦੇ ਮੁਕੱਦਮਾ ਵਾ ਤੇ ਉਹ ਅਵੇਅਰ ਜ਼ਿਆਦਾ ਆ ਕੇ ਹੋ ਗਿਆ ਤੇ ਤਾਂ ਕਰਕੇ ਫੜ ਲਿਆ ਤੇ ਕੰਮ ਜ਼ਿਆਦਾ ਪੁਲਿਸ ਨੂੰ ਪੈ ਗਿਆ ਨਾ।
ਕਿਸ ਪਾਰਟੀ ਦਾ ਤੇ ਕਿਉਂ?
ਪੰਜਾਬ ਸਰਕਾਰ ਪੰਜਾਬ ਸਰਕਾਰ
ਮੁਰਦਾਬਾਦ! ਮੁਰਦਾਬਾਦ! ਵੈਰੀਫਾਈ ਕੀਤੇ ਉਦੋਂ ਨਹੀਂ ਕੋਈ ਗੱਲਬਾਤ ਨਿਕਲੀ ਤੇ ਹੁਣ ਐਡੀ ਕਿਹੜੀ ਗੱਲ ਹੈ ਉਹਨੂੰ ਜਿਹੜਾ ਫੜ ਕੇ ਲੈ ਗਏ। ਇਸ ਕਰਕੇ ਸਾਡੀ ਇਹੀ ਮੰਗ ਹੈ, ਉਹਨਾਂ ਨੂੰ ਛੱਡ ਦਿੱਤਾ ਜਾਵੇ।
ਕਈ ਕੇਸਾਂ 'ਚ ਕਹਿੰਦੇ ਪੀਓ ਆ, ਕੇਸ 'ਚ ਹੈਗਾ।
ਭਾਜੀ, ਬਹੁਤ ਸਾਰੇ ਪੀਓ ਆ, ਇੰਨਾ 2015 ਦਾ ਹੁਣ ਚੇਤਾ ਆਇਆ 24 ਦੇ ਵਿੱਚ। ਇਹ ਕਿੱਡਾ ਕੁ ਕੰਮ ਸੀਗਾ, ਦੱਸੋ ਕਿੱਥੋਂ ਤੱਕ ਜਾਏਗਾ? ਪੰਜਾਬ ਸਰਕਾਰ ਦੀਆਂ ਨਲਾਇਕੀਆਂ ਜਿਹੜੀਆਂ ਲੋਕਾਂ ਨੂੰ ਸੜਕਾਂ ਤੇ ਲਿਆਂਦਾ, ਕਾਰਪੋਰੇਸ਼ਨ ਦੀਆਂ ਚੋਣਾਂ ਪਹਿਲਾਂ ਨਾ ਕਰਾਈਆਂ ਨਹੀਂ ਤੇ ਹੁਣ ਇਲੈਕਸ਼ਨਾਂ ਹੋਈਆਂ ਹੀ ਆ ਤੇ ਇਹਨਾਂ ਤੋਂ ਬਰਦਾਸ਼ਤ ਨਹੀਂ ਹੋਣ ਡਿਆ। ਇਸ ਕਰਕੇ ਇਹ ਕੰਮ ਬੰਦ ਕਰੇ ਪੰਜਾਬ ਸਰਕਾਰ, ਬਿਲਕੁਲ ਲੋਕਾਂ ਬਰਦਾਸ਼ਤ ਨਹੀਂ ਕਰਨੇ। ਬੁਖਲਾ ਗਏ ਆ, ਜ਼ਮਾਨਤਾਂ ਜ਼ਬਤ ਹੋਣੀਆਂ ਤਾਂ ਜਿਹੜਾ ਹਾਰ ਤੇ ਬੁਖਲਾਹਟ ਆ ਦਿਖ ਰਿਹਾ ਉਹਨਾਂ ਨੂੰ। ਬਿੱਲਾ ਜੀ ਜਿੱਤ ਰਹੇ ਆ ਔਰ 2015 ਤੋਂ ਇਹਨਾਂ ਨੂੰ ਹੁਣ ਤੱਕ ਬਿੱਲਾ ਜੀ ਨਹੀਂ ਨਜ਼ਰ ਆਏ। ਤੇ ਬਿੱਲਾ ਜੀ ਕਿਹੜੇ ਚਾਈਨਾ ਤੋਂ ਆਏ ਸੀਗੇ ਬਾਰਡਰ ਟੱਪ ਕੇ, ਏਡੀ ਛੇਤੀ ਚਾਰ ਪੰਜ ਗੱਡੀਆਂ ਲੈ ਕੇ ਉਹਨਾਂ ਨੂੰ ਫੜਨ ਚੱਲ ਗਏ। ਜਿੰਨਾ ਚਿਰ ਸਾਡਾ ਸਾਥੀ, ਸਾਡਾ ਕਾਂਗਰਸ ਪਾਰਟੀ ਦਾ ਕੈਂਡੀਡੇਟ ਰਿਹਾ ਨਹੀਂ ਕਰਨਗੇ, ਸੜਕਾਂ ਤੋਂ ਨਹੀਂ ਉੱਠਣਾ ਓਨਾ ਚਿਰ। ਇਹ ਬੁਖਲਾਹਟ ਆ ਤੇ ਪੰਜਾਬ ਦਾ ਬਦਲਾਵ ਸੀ ਨਾ ਜਿਹੜਾ ਦਿੱਲੀ ਮਾਡਲ ਆ, ਜੇ ਦਿੱਲੀ ਮਾਡਲ ਇਹ ਓਨੀ ਕੁ ਕਰਨ ਜਿੰਨੀ ਕੁ ਸਹੀ ਜਾਣੀ ਆ। ਸਾਲ ਰਹਿ ਗਏ ਜੇ ਦੋ, ਤੁਹਾਡੀਆਂ ਚੀਕਾਂ ਕਢਾ ਦਿਆਂਗੇ, ਯਾਦ ਰੱਖਿਓ। ਤੁਹਾਨੂੰ ਮੈਂ ਦੱਸਾਂ, ਤੁਹਾਡਾ ਕਿਤੇ ਵਾਹ ਨਹੀਂ ਪਿਆ ਪੰਜਾਬ ਦੇ ਨਾਲ। ਤੁਸੀਂ ਯਾਦ ਰੱਖੋਗੇ ਵੀ ਤੁਹਾਡਾ ਬਣਦਾ ਕੀ ਹੈ। ਤੁਸੀਂ ਜੋ ਬੀਜਣ ਡਏ ਜੇ ਉਹ ਵੱਢਣਾ ਪੈਣਾ ਤੁਹਾਨੂੰ।
ਆਓ ਹੋਰ ਵੀ ਇੱਥੇ ਗੱਲਬਾਤ ਕਰਨ ਦੇ ਜਿਹੜੇ ਸੀਨੀਅਰ ਪਹੁੰਚੇ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਕੌਂਸਲਰ ਦੇ ਮਾੜੀ।